ਹਾਂਜੀ ਦੋਸਤੋ, ਅੱਜ ਤੁਹਾਡੇ ਵਾਸਤੇ ਆਪਾਂ ਇੱਕ ਕੰਕਰੀਟ ਦੀ ਕੋਠੀ ਲੈ ਕੇ ਆਏ ਆਂਗੇ, ਜੋ ਕਿ ਬਹੁਤ ਹੀ ਸਖਤਾਈ ਵਾਲੀ ਕੋਠੀ ਬਣਾਈ ਹੋਈ ਹੈ। ਤੇ ਇਹਦੇ ਵਿੱਚ ਕੀ ਕੀ ਖਰਚਾ ਆਇਆ ਹੈਗਾ ਤੇ ਕਿਹੜੀ ਕਿਹੜੀ ਗੱਲਬਾਤ ਖਾਸ ਹੈਗੀ ਇਸ ਕੋਠੀ ਦੇ ਵਿੱਚ, ਉਹ ਆਪਾਂ ਤੁਹਾਨੂੰ ਅੱਜ ਸਾਰੀ ਦੱਸਾਂਗੇ। ਵੀਡੀਓ ਦੇ ਨਾਲ ਬਣੇ ਰਹੋ ਤੇ ਪੂਰੀ ਵੀਡੀਓ ਦੇਖਣਾ। ਤੁਹਾਨੂੰ ਅੰਦਰੋਂ ਵੀ ਵਿਖਾਵਾਂਗੇ ਸਾਰਾ ਪਲਾਨ, ਬਹੁਤ ਵਧੀਆ ਪਲਾਨ ਬਣਿਆ ਹੋਇਆ। ਆ ਵੇਖੋ, ਪਹਿਲਾਂ ਉੱਪਰੋਂ ਦਿਖਾ ਰਿਹਾ ਤੁਹਾਨੂੰ, ਜੋ ਕਿ ਪੋਰਚ ਬਰਾਂਡਾ ਗਾ। ਇਹ ਸਾਰਾ ਕੰਕਰੀਟ ਦਾ ਬਣਿਆ ਹੋਇਆ ਸਾਰੀ ਕੋਠੀ। ਟੋਟਲ ਕੋਠੀ ਦੇ ਵਿੱਚ ਇੱਕ ਵੀ ਇੱਟ ਨਹੀਂ ਵਰਤੀ ਗਈ, ਜੋ ਕਿ ਲਾਲ ਇੱਟ ਹੁੰਦੀ ਹੈ ਆਪਣੀ, ਇੱਕ ਵੀ ਇੱਟ ਨਹੀਂ ਵਰਤੀ ਗਈ ਦੋਸਤੋ। ਜੋ ਸਾਹਮਣੇ ਤੁਸੀਂ ਡਰਾਇੰਗ ਰੂਮ ਦੇਖ ਰਹੇ ਹੋ, ਸਿਰਫ ਉੱਥੇ ਕੰਕਰੀਟ ਦੀ ਇੱਟ ਲਗਾਈ ਗਈ ਹੈ, ਉਹ ਵੀ ਉਸੇ ਵਾਲ ਦੇ ਉੱਪਰ, ਜੋ ਕਿ ਉਹਦਾ ਡਿਜ਼ਾਈਨ ਸੀਗਾ ਮੈਪ ਦੇ ਵਿੱਚ, ਨਕਸ਼ੇ ਦੇ ਵਿੱਚ ਉਹ ਗੋਲ ਸੀਗਾ, ਉਸ ਦੇ ਲਈ ਫਰਮਾ ਨਹੀਂ ਤਿਆਰ ਹੁੰਦਾ ਸੀਗਾ, ਤਾਂ ਕਰਕੇ ਉਸ ਨੂੰ ਗੋਲਾਈ ਦੇਣ ਵਾਸਤੇ ਕੰਕਰੀਟ ਦੀ ਇੱਟ ਵਰਤੀ ਗਈ ਹੈ ਉੱਥੇ। ਤੇ ਇਹ 2700 ਸਕੁਅਰ ਫੁੱਟ ਏਰੀਏ ਦੇ ਵਿੱਚ ਕੋਠੀ ਬਣੀ ਹੋਈ ਹੈਗੀ। 2000 ਸਕੁਅਰ ਫੁੱਟ ਨੀਚੇ ਹੈ ਇਸ ਕੋਠੀ ਦਾ ਤੇ 700 ਸਕੁਅਰ ਫੁੱਟ ਉੱਪਰ ਹੈ ਦੋਸਤੋ। ਆ ਜੋ ਮੇਨ ਗੇਟ ਹੈਗਾ ਇਹ, ਜੋ ਕਿ ਕੋਠੀ ਦਾ ਤੁਸੀਂ ਵੇਖ ਰਹੇ ਹੋ। ਇਸ ਮੇਨ ਜਿਹੜੀ ਕੰਧ ਹੈ ਆਪਣੀ ਮੇਨ ਗੇਟ ਦੀ, ਇਸ ਤੋਂ ਥੋੜ੍ਹਾ ਡਰਾਇੰਗ ਰੂਮ ਬਾਹਰ ਨੂੰ ਕੀਤਾ ਹੋਇਆ ਤੇ ਮੂਹਰੇ ਬਰਾਂਡਾ ਬਣਿਆ ਹੋਇਆ ਹੈਗਾ ਇਹ ਕੋਠੀ ਦੇ, ਜੋ ਤੁਹਾਨੂੰ ਦਿਖਾ ਚੁੱਕੇ ਹਾਂ ਆਪਾਂ। ਆਜੋ ਅੰਦਰ ਲੈ ਕੇ ਚੱਲਦੇ ਹਾਂ। ਇਹ ਮੇਨ ਐਂਟਰੀ ਆ ਗਈ ਕੋਠੀ ਦੀ। ਇਸ ਦੇ ਉੱਤੇ ਕੋਈ ਪਲਸਤਰ ਨਹੀਂ ਹੋਣਾ, ਸਿਰਫ ਵਾਲ ਪੁੱਟੀ ਭਰਨੀ ਹੈਗੀ ਤੇ ਉਸ ਤੋਂ ਬਾਅਦ ਪੇਂਟ ਹੋ ਜਾਣਾ। ਇਸ ਕੋਠੀ ਤੇ ਕੋਈ ਸਲਾਬ ਨਹੀਂ ਆਉਣੀ, 1.5 ਸਾਲ ਇਸ ਨੂੰ ਬਣੀ ਨੂੰ ਹੋ ਗਿਆ। ਆ ਵੇਖੋ, ਕਿਤੇ ਵੀ ਕੋਈ ਸਲਾਬ ਨਹੀਂ ਆਈ, ਬਿਲਕੁਲ ਵੀ ਉਵੇਂ ਦੀ ਉਵੇਂ ਪਈ ਹੈ, ਜਿਵੇਂ ਕਿ ਆਪਣੇ ਲਾਈਟ ਵਾਲੇ ਖੇਤਾਂ ਦੇ ਵਿੱਚ ਖੰਭੇ ਖੜ੍ਹੇ ਹੁੰਦੇ ਨੇ ਸੁੱਕੇ ਦੇ ਸੁੱਕੇ, ਉਵੇਂ ਹੀ ਪਈ ਹੈ ਦੋਸਤੋ ਬਿਲਕੁਲ। ਤੇ ਜੋ ਇਹ ਡਰਾਇੰਗ ਰੂਮ ਹੈਗਾ, ਪਹਿਲਾਂ 13 ਬਾਈ 14 ਸਕੁਅਰ ਫੁੱਟ ਦਾ ਇਹ ਡਰਾਇੰਗ ਰੂਮ ਆ। ਜਿਹੜੀਆਂ ਇਹਦੀਆਂ ਕੰਧਾਂ ਨੇਗੀਆਂ, ਉਹ 5 ਇੰਚੀ ਕੰਧਾਂ ਕੱਢੀਆਂ ਗਈਆਂ ਨੇ। ਇਸ ਕੋਠੀ ਦੇ ਵਿੱਚ ਅੱਧੀਆਂ ਕੰਧਾਂ 5 ਇੰਚੀ ਨੇ ਤੇ ਅੱਧੀਆਂ 6 ਇੰਚੀ ਨੇਗੀਆਂ। ਇਹ ਫਰਮੇ ਲਗਾ ਕੇ ਵਿੱਚ ਦੀ ਸਰੀਏ ਕੱਸ ਕੇ ਉਸੇ ਤਰ੍ਹਾਂ ਵਿੱਚ ਦੇ ਵਿੱਚ ਕੰਕਰੀਟ ਭਰਿਆ ਜਾਂਦਾ ਦੋਸਤੋ। ਤੇ 2-2 ਫੁੱਟ ਤੇ ਇਸ ਦਾ ਸਰੀਆ ਪਾਇਆ ਹੋਇਆ ਹੈਗਾ, ਜੋ ਕਿ ਤੁਹਾਨੂੰ ਖਰਚਾ ਵੀ ਦੱਸਾਂਗੇ ਆਪਾਂ ਕਿੰਨਾ ਖਰਚਾ ਆਇਆ ਟੋਟਲ ਕੋਠੀ ਦੇ ਉੱਪਰ। ਇੱਕ ਵਾਰ ਤੁਸੀਂ ਕੋਠੀ 'ਚ ਝਾਤ ਮਾਰੋ ਕਿ ਕਿਵੇਂ ਦੀ ਬਣੀ ਹੋਈ ਹੈ ਕੋਠੀ। ਇਹ ਇੱਧਰ ਲੈਫਟ ਸਾਈਡ ਤੇ ਕਿਚਨ ਆ ਗਿਆ, ਜੋ ਕਿ ਕਿਚਨ ਬਣਿਆ ਹੋਇਆ ਹੈਗਾ। ਇਹ ਬਣਿਆ ਹੋਇਆ 13 ਬਾਏ 11 ਸਕੁਅਰ ਫੁੱਟ ਦਾ। ਆ ਵੇਖੋ, ਸਾਹਮਣੇ ਵਿੰਡੋ ਰੱਖੀ ਗਈ ਹੈ ਤਾਂ ਕਿ ਬਾਹਰ ਤੇ ਨਿਗਾਹ ਵੱਜਦੀ ਰਹੇ ਤੇ ਨਾਲੇ ਲਾਈਟ ਵਗੈਰਾ ਪੈਂਦੀ ਰਹਿੰਦੀ ਹੈਗੀ। ਤੇ ਉਸ ਕਿਚਨ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਗਿਆ, ਜੋ ਕਿ ਲੋਬੀ ਦੇ ਵਿੱਚ ਸਾਈਡ ਤੇ ਰੱਖਿਆ ਗਿਆ। ਆ ਵੇਖੋ, ਇਹ ਬੈੱਡਰੂਮ ਆ, ਇਸ ਦੇ ਵਿੱਚ ਵੀ ਇੱਕ ਵਿੰਡੋ ਰੱਖੀ ਗਈ ਹੈ ਸਾਹਮਣੇ ਗੇਟ ਕੰਨੀ ਨੂੰ ਰੱਖ ਕੇ, ਨਾਲੇ ਤਾਂ ਚਾਨਣ ਪੈਂਦਾ, ਰੌਸ਼ਨੀ ਪੈ ਰਹੀ ਹੈ ਤੇ ਨਾਲੇ ਗੇਟ ਤੇ ਨਿਗਾਹ ਵੱਜਦੀ ਰਹਿੰਦੀ ਹੈ। ਤੇ ਬੈਕ ਸਾਈਡ ਵਾਲਾ ਇਹ ਬੈੱਡਰੂਮ ਆ ਗਿਆ, ਜੋ ਕਿ 13 ਬਾਏ 13 ਸਕੁਅਰ ਫੁੱਟ ਦੇ ਇਹ ਬੈੱਡਰੂਮ ਨੇ ਬੈਕ ਸਾਈਡ ਵਾਲੇ। ਆ ਵੇਖੋ, ਤੇ ਇਸ ਦੇ ਵਿੱਚ ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈਗਾ। ਇਹ ਜੋ ਤੁਸੀਂ ਵੇਖ ਰਹੇ ਹੋ, ਬੈਕ ਸਾਈਡ ਤੇ ਇਹ ਵਾਸ਼ਿੰਗ ਏਰੀਆ ਰੱਖਿਆ ਗਿਆ, ਇਸ ਦੇ ਵਿੱਚ ਇੱਕ ਵਿੰਡੋ ਲਗਾਈ ਗਈ ਆ। ਤੁਹਾਨੂੰ ਦੂਸਰੇ ਪਾਸੇ ਹੀ ਦਿਖਾਵਾਂਗੇ ਆਪਾਂ। ਦੂਸਰੇ ਕਮਰੇ ਦੇ ਵਿੱਚ ਦੀ ਬਾਹਰ ਰੱਖਿਆ ਹੋਇਆ ਇਸ ਜਗ੍ਹਾ ਦਾ। ਇੱਥੇ ਆਪਾਂ ਵਾਸ਼ਿੰਗ ਮਸ਼ੀਨ ਵਗੈਰਾ ਵੀ ਰੱਖ ਸਕਦੇ ਹਾਂ, ਕੱਪੜੇ ਧੋਣ ਦਾ ਕੰਮ ਵੀ ਹੋ ਸਕਦਾ ਹੈ ਤੇ ਉੱਦਾਂ ਰੌਸ਼ਨੀ ਵਗੈਰਾ ਵੀ ਆਉਂਦੀ ਰਹਿੰਦੀ ਹੈ। ਇਹ ਵਿਚਾਲੇ ਵਾਸ਼ਰੂਮ ਬਣਾਇਆ ਹੋਇਆ, ਜੋ ਕਿ ਕਿਸੇ ਇੱਧਰਲੇ ਉੱਧਰਲੇ ਬੈੱਡਰੂਮ ਨਾਲ ਨਹੀਂ ਅਟੈਚ ਹੈਗਾ। ਇਹ ਕਾਮਨ ਵਾਸ਼ਰੂਮ ਤਿਆਰ ਕੀਤਾ, ਜੋ ਕਿ ਆਪਾਂ ਲੋਬੀ ਦੇ ਵਿੱਚੋਂ ਯੂਜ਼ ਕਰ ਸਕਦੇ ਹਾਂ।
ਦੋਸਤੋ, ਇਹ ਕੋਠੀ ਬਣਾਉਣ ਲੱਗੇ ਇਦਾਂ ਕੰਕਰੀਟ ਵਾਲੀ, ਇਹਦੇ ਵਿੱਚ ਦੋ ਤਿੰਨ ਗੱਲਾਂ ਦਾ ਧਿਆਨ ਰੱਖਣਾ ਪੈਂਦਾ। ਤੇ ਇਹ ਦੂਸਰਾ ਬੈੱਡਰੂਮ ਆ ਗਿਆ, ਜੋ ਕਿ ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇ ਵੱਡੇ 13 ਬਾਈ 13 ਸਕੁਅਰ ਫੁੱਟ ਦੇ। ਤੇ ਆਹ ਜਿਹੜਾ ਤੁਹਾਨੂੰ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਦੀ ਦਿਖਾ ਰਹੇ ਸੀਗੇ ਗੇਟ, ਇੱਧਰ ਦੀ ਗੇਟ ਰੱਖਿਆ ਹੋਇਆ, ਸਾਹਮਣੇ ਉੱਪਰੋਂ ਛੱਤ 'ਚ ਮੋਰਾ ਰੱਖਿਆ ਗਿਆ ਤਾਂ ਕਿ ਉੱਪਰ ਸ਼ੀਸ਼ਾ ਵਗੈਰਾ ਪੈ ਸਕਦਾ ਜਾਂ ਫਾਈਬਰ ਵਗੈਰਾ, ਤੇ ਨੀਚੇ ਜਗ੍ਹਾ ਰੱਖੀ ਹੋਈ ਹੈ। ਤੇ ਇਸੇ ਬੈੱਡਰੂਮ ਦੇ ਵਿੱਚ ਇੱਕ ਇੱਧਰ ਸਾਈਡ ਤੇ ਆਹ ਦੇਖੋ ਸਟੋਰ ਅਟੈਚ ਕੀਤਾ ਹੋਇਆ। ਇਹ ਸਟੋਰ ਬਣਾਇਆ ਹੋਇਆ ਇੱਥੇ ਸੈਲਫ ਵਗੈਰਾ ਪਾ ਕੇ, ਜੋ ਕਿ ਪ੍ਰਾਈਵੇਸੀ ਰੂਮ ਹੈ ਇੱਕ। ਸੋ ਬੈਕ ਚੱਲਦੇ ਹਾਂ। ਕਾਫੀ ਖੁੱਲ੍ਹੀ ਕੋਠੀ ਆ, ਬਹੁਤ ਜ਼ਿਆਦਾ ਏਰੀਆ ਹੋ ਜਾਂਦਾ 2000 ਸਕੁਅਰ ਫੁੱਟ ਦੋਸਤੋ। ਇਸ ਦੇ ਵਿੱਚ ਕੀ ਧਿਆਨ ਰੱਖਣਾ ਪੈਂਦਾ, ਖਾਸ ਗੱਲਾਂ ਕੀ ਹੁੰਦੀਆਂ ਨੇ? ਨੰਬਰ 1 ਤਾਂ ਇਹਦੇ ਵਿੱਚ ਵੱਡੀ ਗੱਲ ਤਾਂ ਇਹ ਹੈ ਕਿ ਥੱਲੇ ਨਿਉ ਨਹੀਂ ਭਰਨੀ ਪਈ ਹੈਗੀ ਦੋਸਤੋ, ਕੋਈ ਨਿਉ ਨਹੀਂ ਭਰੀ ਹੋਈ ਨੀਚੇ, ਸਿਰਫ ਬੀਮ ਪਾ ਕੇ ਉੱਥੋਂ ਚੱਕੀ ਹੋਈ ਹੈਗੀ ਕੋਠੀ ਉੱਪਰ। ਤੇ ਇਹਦੇ ਵਿੱਚ ਨੰਬਰ 2 ਤੇ ਜਿਹੜਾ ਕਿ ਲਾਈਟ ਦਾ ਕੰਮ ਹੈ ਜਾਂ ਪਲੰਬਰ ਦਾ ਕੰਮ, ਉਹ ਨਾਲ ਦੀ ਨਾਲ ਕਰਨਾ ਪੈਂਦਾ। ਫਰਮੇ ਕੱਸਤੇ ਸਾਈਡਾਂ ਤੇ, ਕੰਕਰੀਟ ਪਾਉਣ ਤੋਂ ਪਹਿਲਾਂ ਪਾਈਪ ਪਾਉਣੀ ਪੈਂਦੀ ਹੈ, ਫਿਰ ਕੰਕਰੀਟ ਪੈ ਜਾਂਦਾ, ਕਿਉਂਕਿ ਬਾਅਦ ਦੇ ਵਿੱਚ ਆਪਾਂ ਕੋਈ ਇਸ ਦੇ ਝਿਰੀ ਨਹੀਂ ਮਾਰ ਸਕਦੇ, ਕੋਈ ਇਹਦੇ ਵਿੱਚ ਸੈਣੀ ਨਹੀਂ ਖੁੱਭਦੀ ਹੈਗੀ ਗੀ। ਤਾਂ ਕਰਕੇ ਇਹ ਨਾਲ ਦੀ ਨਾਲ ਕੰਮ ਕਰਨਾ ਪੈਂਦਾ ਹੈਗਾ, ਜੋ ਕਿ ਪਲੰਬਰ ਦਾ ਹੋ ਗਿਆ ਜਾਂ ਇਲੈਕਟ੍ਰੀਸ਼ਨ ਦਾ ਕੰਮ ਹੋ ਗਿਆ ਜਾਂ ਕੋਈ ਹੋਰ ਪਾਈਪ ਵਗੈਰਾ ਪਾਉਣੀ ਹੈ, ਚਿਮਨੀ ਵਗੈਰਾ ਦੀ ਪਾਈਪ, ਕੁਛ ਵੀ ਕੰਮ ਕਰਨਾ ਪਹਿਲਾਂ ਨਾਲ ਦੀ ਨਾਲ ਹੁੰਦਾ। ਇਹੀ ਵੱਡੀ ਖਾਸ ਗੱਲ ਹੈਗੀ। ਉੱਪਰ ਇਹ ਵਾਸ਼ਰੂਮ ਬਣਿਆ ਹੋਇਆ ਹੈਗਾ, ਜੋ ਕਿ ਉੱਪਰ ਲੋਬੀ ਦੇ ਨਾਲ ਅਟੈਚ ਹੈਗਾ। ਫਸਟ ਫਲੋਰ ਤੇ ਆ ਚੁੱਕੇ ਹਾਂ ਆਪਾਂ। ਉੱਪਰ 700 ਸਕੁਅਰ ਫੁੱਟ ਏਰੀਆ ਦੋਸਤੋ, ਜੋ ਇਹ ਇੱਕ ਰੂਮ ਦੀ ਤਰ੍ਹਾਂ ਵੀ ਹੋ ਗਿਆ, ਜੋ ਲੋਬੀ ਹੋ ਗਈ, ਇਹਦੇ ਬਾਹਰ ਇੱਕ ਬਰਾਂਡਾ ਬਣਾਇਆ ਹੋਇਆ। ਆਹ ਦੇਖੋ, ਜਿਹੜੇ ਆ ਨਿਸ਼ਾਨ ਮਾਰੇ ਹੋਏ ਨੇ, ਇਹਨਾਂ ਦੇ ਵਿੱਚ ਦੀ ਸਰੀਏ ਕੱਸੇ ਹੋਏ ਸੀਗੇ ਫਰਮਿਆਂ ਦੇ, ਜੋ ਤੁਸੀਂ ਆਹ ਨਿੱਕੇ ਨਿੱਕੇ ਨਿਸ਼ਾਨ ਵੇਖ ਰਹੇ ਹੋਗੇ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜਾਏ। ਕਿਸੇ ਨੇ ਇਦਾਂ ਦੀ ਕੋਠੀ ਤਿਆਰ ਕਰਨੀ ਹੁੰਦੀ ਹੈ, ਬਣਾਉਣੀ ਹੁੰਦੀ ਹੈ। ਤੇ ਕਿਹਦੇ ਤੇ ਖਰਚਾ ਬਾਈ ਨੇ ਦੱਸਿਆ ਸੀਗਾ 2700 ਸਕੁਅਰ ਫੁੱਟ ਏਰੀਏ ਦੇ ਉੱਪਰ 17 ਲੱਖ ਰੁਪਇਆ ਖਰਚਾ ਆਇਆ ਵੀਰ ਦਾ ਹੁਣ ਤੱਕ। ਇਹਨੇ ਜੋ ਪਾ ਦਿੱਤੀ ਹੈ ਤੁਸੀਂ ਵੇਖ ਚੁੱਕੇ ਹੋਗੇ, ਇੰਨੀ ਕੋਠੀ ਪਾਈ ਆ ਬਾਈ ਨੇ ਅਜੇ ਤੱਕ। ਕੰਪਲੀਟ ਹੀ ਹੈ ਵੈਸੇ, ਥੋੜ੍ਹਾ ਟੈਂਕੀ ਵਗੈਰਾ ਦਾ ਕੰਮ ਰਹਿ ਗਿਆ ਉੱਪਰੋਂ ਤੇ ਥੋੜ੍ਹਾ ਉੱਦਾਂ ਰੰਗ ਵਗੈਰਾ ਹੀ ਹੋਣਾ ਇਹਦੇ ਉੱਤੇ, ਕੋਈ ਪਲਸਤਰ ਤਾਂ ਹੁੰਦਾ ਨਹੀਂ ਹੈਗਾ। 17 ਲੱਖ ਰੁਪਈਆ ਲੱਗਿਆ ਦੋਸਤੋ। ਸੋ ਕਿਵੇਂ ਲੱਗਿਆ ਤੁਸੀਂ ਦੱਸੋ ਵੀ ਵੱਧ ਲੱਗਿਆ ਹੁਣ ਤੱਕ ਜਾਂ ਘੱਟ ਲੱਗਿਆ? ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਆਪਣੀ ਰਾਏ ਜ਼ਰੂਰ ਦਿਓ ਕਿ ਬਾਈ ਨੇ ਇਹ ਬਹੁਤ ਵਧੀਆ ਕੰਮ ਕੀਤਾ ਜਾਂ ਕਿਵੇਂ ਕੀਤਾ, ਕਿੱਦਾਂ ਦਾ ਕੰਮ ਹੈ ਇਹ। ਸਖਤਾਈ ਵਾਲਾ ਜ਼ਰੂਰ ਹੈਗਾ, ਆਪਾਂ ਨੂੰ ਪਤਾ ਬਿਲਕੁਲ, ਤੇ ਕੋਈ ਸਲਾਬ ਨਹੀਂ ਆਉਂਦੀ, ਕੋਈ ਸੋਰਾ ਨਹੀਂ ਆਉਂਦਾ, ਜਿਵੇਂ ਬਣ ਗਈ ਐਵੇਂ ਤੇ ਐਵੇਂ ਰਹਿਣੀ ਹੈਗੀ। ਸੋ ਕਿਵੇਂ ਲੱਗੀ ਕੋਠੀ ਤੇ ਕੋਠੀ ਦਾ ਡਿਜ਼ਾਈਨ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਜੇਕਰ ਕੋਠੀ ਵਧੀਆ ਲੱਗੀ ਤਾਂ। ਆਜੋ ਬੈਕ ਸਾਈਡ ਤੇ ਵੀ ਝਾਤ ਮਰਵਾ ਦਿੰਦੇ ਆ ਤੁਹਾਨੂੰ। ਤੇ ਜਿਹੜਾ ਕਿ ਬਾਈ ਨੇ ਇਹ ਪੜਦੀ ਮਾਰੀ ਹੈਗੀ ਸਾਈਡ ਤੇ, ਜੋ ਕਿ ਆਪਾਂ ਵਾਲ ਆਪਾਂ ਕੰਧ ਦੀ ਚਾਰ ਦੀਵਾਰੀ ਨਹੀਂ ਕਹਿ ਦਿੰਦੇ, ਉੱਪਰ ਕੋਠੇ ਦੇ ਉੱਪਰ ਚਾਰ ਦੀਵਾਰੀ ਫੇਰਦੇ ਹੁੰਦੇ ਆ, ਇਹ ਵੀ ਬਾਈ ਨੇ ਸੀਮੈਂਟ ਵਾਲੀ ਕੱਢੀ ਹੋਈ ਹੈਗੀ, ਫਰਮੇ ਲਗਾ ਕੇ ਉਦਾਂ ਹੀ ਕੰਧ ਉੱਪਰ ਕਰਤੀ। ਕਿੰਨੀ ਵੀ ਆਪਾਂ ਲੈ ਜਾਈਏ ਬਾਈ ਕਹਿੰਦਾ, ਆਹ ਦੇਖੋ ਤੁਸੀਂ, ਦਿਖਾਉਣੇ ਆ ਤੁਹਾਨੂੰ, ਇਹਦੇ ਉੱਤੇ ਕੋਈ ਇੱਟ ਨਹੀਂ ਲੱਗਣੀ ਹੈਗੀ, ਸਾਰਾ ਹੀ ਸਾਰਾ ਕੰਕਰੀਟ ਦਾ ਕੰਮ ਕੀਤਾ ਹੋਇਆ ਵੀਰ ਨੇ ਟੋਟਲੀ।
ਸੋ ਇਸ ਕੋਠੀ ਦੇ ਵਿੱਚ ਕਿਹੜੀ ਚੀਜ਼ ਵਧੀਆ ਲੱਗੀ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਵੀਰ ਬਣ ਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।